ਹਾਂਜੀ ਦੋਸਤੋ, ਅੱਜ ਦੀ ਵੀਡੀਓ ਔਰਤਾਂ ਲਈ ਬਹੁਤ ਹੀ ਜ਼ਿਆਦਾ ਖਾਸ ਅਤੇ ਮਹੱਤਵਪੂਰਨ ਹੋਣ ਵਾਲੀ ਹੈ। ਇਸ ਵੀਡੀਓ ਵਿੱਚ ਔਰਤਾਂ ਨੂੰ ਇੱਕ ਸਵਾਲ ਵੀ ਕੀਤਾ ਜਾਂਦਾ ਹੈ ਅਤੇ vastushastra ਅਨੁਸਾਰ ਉਸ ਦਾ ਜ਼ਿਕਰ ਵੀ ਕੀਤਾ ਹੈ। ਮਹਿਲਾਵਾਂ, ਜੇਕਰ ਤੁਸੀਂ ਲੰਮੇ ਵਾਲ ਰੱਖਣ ਦੀਆਂ ਸ਼ੌਕੀਨ ਹੋ ਤਾਂ ਇਹ ਦੱਸੋ, ਜਦੋਂ ਵੀ ਤੁਸੀਂ ਆਪਣੇ ਸਿਰ ਦੇ ਵਾਲ ਵਾਹੁੰਦੀਆਂ ਹੋ ਤਾਂ ਜਿਹੜੇ ਵਾਲ ਟੁੱਟਦੇ ਹਨ ਤਾਂ ਆਖਰ ਤੁਸੀਂ ਉਹਨਾਂ ਦਾ ਕੀ ਕਰਦੀਆਂ ਹੋ? ਕਿ ਤੁਸੀਂ ਵੀ ਬਾਕੀ ਔਰਤਾਂ ਦੀ ਤਰ੍ਹਾਂ ਆਪਣੇ ਵਾਲਾਂ ਨੂੰ ਇੱਧਰ ਉੱਧਰ ਸੜਕ ਉੱਤੇ ਜਾਂ ਕੂੜੇ ਕਬਾੜ ਵਿੱਚ ਸੁੱਟ ਦਿੰਦੀਆਂ ਹੋ? ਜੇਕਰ ਤੁਸੀਂ ਵੀ ਅਜਿਹਾ ਕਰਦੀਆਂ ਹੋ ਤਾਂ ਤੁਹਾਨੂੰ ਤੁਰੰਤ ਹੀ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਅਜਿਹਾ ਕਰਨ ਨਾਲ ਤੁਸੀਂ ਆਪਣੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੇ ਨਾਲ ਘਿਰ ਸਕਦੀਆਂ ਹੋ। ਅਤੇ ਕਿਤੇ ਤੁਸੀਂ ਵੀ ਹਮੇਸ਼ਾ ਸਰੀਰਕ ਤੌਰ ਉੱਤੇ ਬਿਮਾਰ ਤਾਂ ਨਹੀਂ ਰਹਿੰਦੀਆਂ, ਜਾਂ ਫਿਰ ਤੁਹਾਡੇ ਉੱਤੇ ਕਿਸੇ ਨੇ ਤੰਤਰ ਮੰਤਰ ਤਾਂ ਨਹੀਂ ਕਰ ਦਿੱਤਾ, ਕਿਤੇ ਨਕਾਰਾਤਮਕ ਸ਼ਕਤੀਆਂ ਤੁਹਾਨੂੰ ਆਪਣੇ ਵੱਸ ਵਿੱਚ ਕਰਕੇ ਤਾਂ ਨਹੀਂ ਰੱਖਦੀਆਂ, ਕਿਤੇ ਤੁਸੀਂ ਵੀ ਉਹਨਾਂ ਔਰਤਾਂ ਵਿੱਚੋਂ ਤਾਂ ਨਹੀਂ ਜੋ ਹਮੇਸ਼ਾ ਕ੍ਰੋਧਿਤ ਰਹਿੰਦੀਆਂ ਹਨ ਅਤੇ ਕਈ ਤਰ੍ਹਾਂ ਦੀਆਂ ਮਾਨਸਿਕ, ਆਰਥਿਕ ਅਤੇ ਸਰੀਰਕ ਪਰੇਸ਼ਾਨੀਆਂ ਦੇ ਨਾਲ ਜੂਝ ਰਹੀਆਂ ਹਨ। vastushastra ਵਿੱਚ ਇਹ ਸਾਫ਼ ਤੌਰ ਤੇ ਦੱਸਿਆ ਗਿਆ ਹੈ, ਜਿਹੜੀਆਂ ਔਰਤਾਂ ਆਪਣੇ ਸਿਰ ਦੇ ਵਾਲਾਂ ਨੂੰ ਇੱਧਰ ਉੱਧਰ ਜਾਂ ਸੜਕ ਉੱਤੇ ਜਾਂ ਫਿਰ ਕੂੜੇ ਕਬਾੜ ਵਿੱਚ ਸੁੱਟ ਦਿੰਦੀਆਂ ਹਨ, ਅਜਿਹੀਆਂ ਔਰਤਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਬਿਨਾਂ ਸੱਦਾ ਦਿੱਤੇ ਆ ਸਕਦੀਆਂ ਹਨ। ਅਤੇ ਜਿਹੜੀਆਂ ਵੀ ਔਰਤਾਂ ਉੱਤੇ ਨਕਾਰਾਤਮਕ ਸ਼ਕਤੀਆਂ ਦਾ ਪ੍ਰਭਾਵ ਹਮੇਸ਼ਾ ਹਾਵੀ ਹੋਇਆ ਰਹਿੰਦਾ ਹੈ। ਤਾਂ ਦੋਸਤੋ, ਲਾਸਟ ਸਵਾਲ ਹੈ ਕਿ ਆਖਰ ਟੁੱਟੇ ਹੋਏ ਸਿਰ ਦੇ ਵਾਲਾਂ ਦਾ ਕੀ ਕੀਤਾ ਜਾਵੇ, ਕਿਉਂਕਿ ਟੁੱਟੇ ਹੋਏ ਵਾਲਾਂ ਨੂੰ ਇੱਧਰ ਉੱਧਰ ਸੁੱਟਣ ਦੇ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਝੱਲਣੀਆਂ ਪੈ ਸਕਦੀਆਂ ਹਨ। ਇਹਨਾਂ ਸਾਰੀਆਂ ਪਰੇਸ਼ਾਨੀਆਂ ਬਾਰੇ ਜਾਣਨ ਲਈ ਇਸ ਵੀਡੀਓ ਨੂੰ ਦੋਸਤੋ ਅੰਤ ਤੱਕ ਜ਼ਰੂਰ ਦੇਖਣਾ ਜੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ Iko Alfaaz 24 ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਔਰਤਾਂ ਸਾਡੇ ਵੱਲੋਂ ਦੱਸੀਆਂ ਗਈਆਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਸਕਣ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਆਓ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਇਸ ਵੀਡੀਓ ਉੱਤੇ ਚਾਨਣਾ ਪਾਉਂਦੇ ਹਾਂ ਜੀ। ਦੋਸਤੋ, ਸਮੁੰਦਰ ਸ਼ਾਸਤਰ ਵਿੱਚ ਔਰਤਾਂ ਨੂੰ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਗਿਆ ਹੈ।
ਅਤੇ ਔਰਤਾਂ ਦੇ ਵਾਲ ਨਾ ਕੇਵਲ ਉਹਨਾਂ ਦੀ ਸੁੰਦਰਤਾ ਵਿੱਚ ਚਾਰ ਚੰਨ ਲਗਾਉਂਦੇ ਹਨ, ਜਦਕਿ ਇਹ ਵਾਲ ਤਾਂ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨੇ ਜਾਂਦੇ ਹਨ। ਜਿਹੜੀਆਂ ਮਹਿਲਾਵਾਂ ਦੇ ਲੰਮੇ ਵਾਲ ਹੁੰਦੇ ਹਨ, ਉਹਨਾਂ ਮਹਿਲਾਵਾਂ ਉੱਤੇ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ ਅਤੇ ਅਜਿਹੀਆਂ ਮਹਿਲਾਵਾਂ ਆਪਣੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਪ੍ਰਕਾਰ ਨਾਲ ਤਰੱਕੀ ਕਰ ਸਕਦੀਆਂ ਹਨ। ਪਰ ਸਮੁੰਦਰ ਸ਼ਾਸਤਰ ਦਾ ਕਹਿਣਾ ਇਹ ਹੈ ਕਿ ਕਈ ਮਹਿਲਾਵਾਂ ਆਪਣੇ ਵਾਲਾਂ ਦੇ ਸੰਬੰਧ ਵਿੱਚ ਅਜਿਹੀਆਂ ਗਲਤੀਆਂ ਕਰ ਦਿੰਦੀਆਂ ਹਨ, ਜਿਸ ਦਾ ਇਲਜ਼ਾਮ ਉਹਨਾਂ ਨੂੰ ਹਮੇਸ਼ਾ ਭੁਗਤਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਜਿਵੇਂ ਔਰਤਾਂ ਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਉਹਨਾਂ ਨੂੰ ਕਿਹੜੇ ਦਿਨ ਆਪਣੇ ਵਾਲ ਧੋਣੇ ਚਾਹੀਦੇ ਹਨ ਅਤੇ ਕਿਹੜੇ ਦਿਨ ਨਹੀਂ, ਅਤੇ ਨਾਲ ਹੀ ਔਰਤਾਂ ਇਹ ਵੀ ਭੁੱਲ ਜਾਂਦੀਆਂ ਹਨ ਕਿ ਉਹਨਾਂ ਨੂੰ ਆਪਣੇ ਸਿਰ ਦੇ ਵਾਲਾਂ ਨੂੰ ਕਦੋਂ ਕਟਿੰਗ ਕਰਾਉਣਾ ਚਾਹੀਦਾ ਹੈ ਅਤੇ ਕਦੋਂ ਨਹੀਂ। ਤਾਂ ਦੋਸਤੋ, ਹਿੰਦੂ ਧਰਮ ਦੇ ਵਿੱਚ ਇਹ ਮਾਨਿਅਤਾ ਹੈ ਕਿ ਜੇਕਰ ਹਫ਼ਤੇ ਦੇ 7 ਦਿਨਾਂ ਵਿੱਚੋਂ ਕੁਝ ਵਿਸ਼ੇਸ਼ ਦਿਨ ਮਹਿਲਾਵਾਂ ਆਪਣੇ ਵਾਲ ਧੋਂਦੀਆਂ ਹਨ ਜਾਂ ਫਿਰ ਕਟਵਾਉਂਦੀਆਂ ਹਨ, ਤਾਂ ਉਹਨਾਂ ਦੇ ਪਰਿਵਾਰ ਲਈ ਬਿਲਕੁਲ ਵੀ ਅਜਿਹਾ ਕਰਨਾ ਉਚਿਤ ਨਹੀਂ ਹੁੰਦਾ। ਔਰਤਾਂ ਨੂੰ ਮੰਗਲਵਾਰ, ਵੀਰਵਾਰ ਅਤੇ ਸ਼ਨੀਵਾਰ ਦੇ ਦਿਨਾਂ ਵਿੱਚ ਆਪਣੇ ਵਾਲਾਂ ਨੂੰ ਬਿਲਕੁਲ ਵੀ ਨਹੀਂ ਧੋਣਾ ਚਾਹੀਦਾ ਅਤੇ ਨਾ ਹੀ ਕਟਵਾਉਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਮਹੀਨੇ ਦੇ ਵਿੱਚ ਕੁਝ ਅਜਿਹੇ ਖਾਸ ਦਿਨ ਦੱਸੇ ਜਾਂਦੇ ਹਨ, ਜਿਵੇਂ ਕਿ ਮੱਸਿਆ, ਪੁੰਨਿਆ, ਏਕਾਦਸ਼ੀ ਵਾਲੇ ਦਿਨ ਵਾਲਾਂ ਨੂੰ ਧੋਣਾ ਅਤੇ ਕਟਵਾਉਣਾ ਬਹੁਤ ਹੀ ਵਿਵਰਜਿਤ ਮੰਨਿਆ ਜਾਂਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਚੰਦਰਮਾ ਉੱਚੀ ਜਾਂ ਫਿਰ ਨੀਵੀਂ ਸਥਿਤੀ ਦੇ ਵਿੱਚ ਹੁੰਦਾ ਹੈ, ਜਿਸ ਦੇ ਕਾਰਨ ਇਸ ਦਾ ਸਿੱਧਾ ਅਸਰ ਔਰਤਾਂ ਦੇ ਜੀਵਨ ਤੇ ਵਿਵਹਾਰ ਉੱਤੇ ਪੈਂਦਾ ਹੈ। ਸਮੁੰਦਰ ਸ਼ਾਸਤਰ ਦੇ ਅਨੁਸਾਰ ਸੋਮਵਾਰ ਦੇ ਦਿਨ ਸੁਹਾਗਣ ਔਰਤਾਂ ਨੂੰ ਵਾਲ ਧੋਣ ਤੋਂ ਅਤੇ ਕਟਵਾਉਣ ਤੋਂ ਬਚਣਾ ਚਾਹੀਦਾ ਹੈ। ਬਾਕੀ ਔਰਤਾਂ ਆਪਣੇ ਵਾਲ ਵਾਹ ਕੇ ਟੁੱਟੇ ਹੋਏ ਵਾਲ ਇੱਧਰ ਉੱਧਰ ਸੁੱਟਣ ਤੋਂ ਇਹਨਾਂ ਨੂੰ ਜ਼ਰੂਰ ਬਚਣਾ ਚਾਹੀਦਾ ਹੈ, ਕਿਉਂਕਿ ਔਰਤਾਂ ਦੇ ਲਈ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ ਕਿ ਉਹਨਾਂ ਦੇ ਵਾਲਾਂ ਦੇ ਨਾਲ ਜੰਤਰ ਮੰਤਰ, ਤੰਤਰਿਕ ਟੂਣਾ ਆਦਿ ਕੀਤਾ ਜਾਂਦਾ ਹੈ। ਇਸ ਲਈ ਜਿਹੜੀਆਂ ਵੀ ਔਰਤਾਂ ਆਪਣੇ ਵਾਲਾਂ ਨੂੰ ਇੱਧਰ ਉੱਧਰ ਸੁੱਟ ਦਿੰਦੀਆਂ ਹਨ, ਤਾਂ ਇਹਨਾਂ ਔਰਤਾਂ ਦੇ ਵਾਲ ਜੇਕਰ ਕਿਸੇ ਵੀ ਤਾਂਤਰਿਕ ਜਾਂ ਫਿਰ ਨਕਾਰਾਤਮਕ ਸ਼ਕਤੀ ਦੇ ਹੱਥ ਲੱਗ ਜਾਣ, ਤਾਂ ਅਜਿਹੇ ਵਿੱਚ ਉਹਨਾਂ ਔਰਤਾਂ ਦੇ ਵਾਲਾਂ ਦਾ ਗਲਤ ਪ੍ਰਯੋਗ ਕੀਤਾ ਜਾ ਸਕਦਾ ਹੈ। ਤੁਹਾਡੇ ਵਾਲਾਂ ਦਾ ਗਲਤ ਪ੍ਰਯੋਗ ਕਰਨ ਦੇ ਨਾਲ ਤੁਹਾਡੇ ਉੱਤੇ ਓਪਰੀ ਸ਼ਕਤੀ ਅਤੇ ਓਪਰੀ ਅਲਾ ਬਲਾ ਤੁਹਾਡੇ ਉੱਪਰ ਹਾਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰਕ ਤਾਂਤਰਿਕ ਲੋਕ ਇਹਨਾਂ ਔਰਤਾਂ ਦੇ ਵਾਲਾਂ ਦਾ ਗਲਤ ਪ੍ਰਯੋਗ ਕਰਕੇ ਉਹਨਾਂ ਔਰਤਾਂ ਨੂੰ ਆਪਣੇ ਵਸ਼ੀਕਰਨ ਵਿੱਚ ਕਰ ਲੈਂਦੇ ਹਨ।
ਤਾਂਤਰਿਕ ਲੋਕ ਆਪਣੇ ਜੰਤਰ ਮੰਤਰ ਤੰਤਰ ਸ਼ਾਸਤਰਾਂ ਦੇ ਵਿੱਚ ਸ਼ਕਤੀਆਂ ਨੂੰ ਵਧਾਉਣ ਦੇ ਲਈ ਇਹਨਾਂ ਔਰਤਾਂ ਦੇ ਵਾਲਾਂ ਦਾ ਇਸਤੇਮਾਲ ਕਰ ਲੈਂਦੇ ਹਨ। ਤਾਂ ਜੋ ਇਸ ਦੇ ਨਾਲ ਹੀ ਸਮੁੰਦਰ ਸ਼ਾਸਤਰ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਔਰਤਾਂ ਵਾਲਾਂ ਵਿੱਚ ਕੰਘੀ ਕਰਦੀਆਂ ਹਨ ਤਾਂ ਉਹਨਾਂ ਦੇ ਵਾਲ ਬਹੁਤ ਹੀ ਜ਼ਿਆਦਾ ਟੁੱਟਦੇ ਜਾਂ ਝੜਦੇ ਹਨ, ਜਾਂ ਫਿਰ ਜਦੋਂ ਉਹ ਕਟਵਾਉਂਦੀਆਂ ਹਨ ਤਾਂ ਫਿਰ ਉਹਨਾਂ ਔਰਤਾਂ ਨੂੰ ਇਹਨਾਂ ਵਾਲਾਂ ਨੂੰ ਇੱਕ ਲਿਫਾਫੇ ਵਿੱਚ ਇਕੱਠਾ ਕਰਕੇ ਮਿੱਟੀ ਵਾਲੀ ਜਗ੍ਹਾ ਵਿੱਚ ਟੋਆ ਪੁੱਟ ਕੇ ਇਹਨਾਂ ਵਾਲਾਂ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਚਾਹੀਦਾ ਹੈ। ਨਹੀਂ, ਜੇਕਰ ਔਰਤਾਂ ਅਜਿਹਾ ਨਹੀਂ ਕਰ ਸਕਦੀਆਂ ਤਾਂ ਉਹ ਵਾਲਾਂ ਨੂੰ ਇਕੱਠਾ ਕਰਕੇ ਕਚਰੇ ਵਿੱਚ ਸੁੱਟਣ ਦੀ ਬਜਾਏ ਅਗਨੀ ਭੇਟ ਕਰ ਦੇਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਵੱਡੇ ਵੱਡੇ ਤਾਂਤਰਿਕ ਵੀ ਫਿਰ ਔਰਤਾਂ ਦੇ ਵਾਲਾਂ ਦਾ ਕੋਈ ਵੀ ਗਲਤ ਪ੍ਰਯੋਗ ਨਹੀਂ ਕਰ ਸਕਦੇ ਅਤੇ ਨਾ ਹੀ ਉਹਨਾਂ ਨੂੰ ਕਦੇ ਆਪਣੇ ਵਸ਼ੀਕਰਨ ਵਿੱਚ ਕਰ ਸਕਦੇ ਹਨ। ਜੇਕਰ ਔਰਤਾਂ ਇਹ ਮੁਸੀਬਤ ਤੋਂ ਬਚਣਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਇਹਨਾਂ ਦੱਸੇ ਗਏ ਅਸੂਲਾਂ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਵਾਲਾਂ ਪ੍ਰਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ, ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਕਰੇਗੀ ਅਤੇ ਉਸ ਦੇ ਮਾਤਾ ਪਿਤਾ ਦੀ ਲੰਮੀ ਉਮਰ ਜ਼ਰੂਰ ਕਰੇਗੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਤੁਸੀਂ ਆਪਣਾ ਧਿਆਨ ਰੱਖਿਓ ਜੀ।